ਸਭ ਤੋਂ ਪਹਿਲਾਂ ਜਿੰਨੇ ਵੀ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਸਾਡੇ ਪੰਜਾਬੀ ਨੌਜਵਾਨ ਵੀਰ ਭੈਣ ਭਰਾ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਵੈਦ ਮਨਪ੍ਰੀਤ ਸਿੰਘ ਬਰਾੜ, ਗੁਰੂ ਕਿਰਪਾ ਆਯੁਰਵੈਦਿਕ ਸੈਂਟਰ, ਪਿੰਡ ਅਰਾਈਆਂ ਵਾਲਾ ਕਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਤਾ ਹੀ ਆ, ਜਿਹੜਾ 27 ਜਨਵਰੀ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਜਿਹੜਾ ਗੁਰਪੁਰਬ ਪ੍ਰਕਾਸ਼ ਦਿਹਾੜਾ ਪੂਰੀ ਸੰਗਤ ਪੂਰੇ ਵਰਲਡ ਦੇ ਵਿੱਚ ਬੜੀ ਧੂਮ-ਧਾਮ ਨਾਲ ਜਿੱਥੇ ਆਪਾਂ ਮਨਾਉਂਦੇ ਆ। ਸਾਰੇ ਹੀ ਜਿਹੜੇ ਵੀਰ ਭੈਣ ਭਰਾ ਵੱਖੋ ਵੱਖਰੇ ਤਰ੍ਹਾਂ ਦੇ ਲੰਗਰ ਲਾਉਂਦੇ ਆ, ਕੋਈ ਖਾਣ ਪੀਣ ਦਾ ਲੰਗਰ ਲਾਉਂਦਾ, ਕੋਈ ਕਿਸੇ ਤਰ੍ਹਾਂ ਦਾ, ਕੋਈ ਵੱਖੋ ਵੱਖਰੀਆਂ ਚੀਜ਼ਾਂ ਦੇ ਆਪਾਂ ਲੰਗਰ ਲਾਉਣੇ ਆ ਪੂਰੇ ਵਰਲਡ ਦੇ ਵਿੱਚ। ਆਪਾਂ ਕਿਸੇ ਵੀ ਗੁਰੂ ਦਾ ਕੋਈ ਵੀ ਜਨਮ ਦਿਹਾੜਾ ਆਉਂਦਾ, ਪ੍ਰਕਾਸ਼ ਦਿਹਾੜਾ ਆਉਂਦਾ, ਆਪਾਂ ਸਾਰੇ ਧੂਮ-ਧਾਮ ਨਾਲ ਮਨਾਉਂਦੇ ਆ। ਜਿਹੜਾ ਸਾਡਾ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ ਆ, ਅਸੀਂ ਆਪਦਾ ਇੱਕ ਸਾਰਿਆਂ ਨੇ ਬੈਠ ਕੇ ਇੱਕ ਫੈਸਲਾ ਲਿਆ 27 ਜਨਵਰੀ ਨੂੰ। ਆਪ ਨੂੰ ਪਤਾ ਹੀ ਹੈ, ਜਿਹੜਾ ਸਾਡਾ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ ਆ, ਆਪਾਂ ਪਿਛਲੇ ਕਾਫੀ ਲੰਮੇ ਸਮੇਂ ਤੋਂ 5-6 ਸਾਲ ਤੋਂ ਪੂਰੇ ਵਰਲਡ ਦੇ ਵਿੱਚ ਇੱਕ ਜਿਹੜੀ ਨਾਮੁਰਾਦ ਬਿਮਾਰੀ ਫੈਲੀ ਆ, ਜਿਸ ਦਾ ਨਾਂ ਸੀਗਾ ਕੈਂਸਰ। ਆਪਣਾ ਜਿਹੜਾ ਸੈਂਟਰ ਆ ਇਸ ਬਿਮਾਰੀ ਤੇ ਕੰਮ ਕਰਦਾ। ਆਪਾਂ ਸੋਚਿਆ ਕਿ 27 ਜਨਵਰੀ ਨੂੰ ਜਿੱਦੇ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ, ਉਸ ਦਿਨ ਆਪਾਂ ਇੱਕ ਦਿਨ ਵਾਸਤੇ ਕੈਂਸਰ ਦੀ ਦਵਾਈ ਦਾ ਫ੍ਰੀ ਲੰਗਰ ਲਾਉਣਾ ਤੇ ਜਿਹੜੀਆਂ ਸੰਗਤਾਂ ਇਸ ਬਿਮਾਰੀ ਨਾਲ, ਜਿਹੜੇ ਸਾਡੇ ਵੀਰ ਭੈਣ ਭਰਾ ਕੋਈ ਉਹਨਾਂ ਦੇ ਆਂਢ ਗੁਆਂਢ ਦੇ ਵਿੱਚ ਜਾਂ ਕਈ ਵਾਰੀ ਕੋਈ ਇਹੋ ਜਿਹੇ ਬੰਦੇ ਹੁੰਦੇ ਆ, ਉਹ ਦਵਾਈ ਨਹੀਂ ਲੈ ਸਕਦੇ, ਆਪਾਂ ਬਹੁਤ ਸਾਰਾ ਡਾਕਟਰੀ ਇਲਾਜ ਕਰਾ ਲਿਆ, ਉਹਨਾਂ ਨੂੰ ਬੇਨਤੀ ਆ ਕਿ ਉਹ 27 ਜਨਵਰੀ ਨੂੰ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਪਿੰਡ ਅਰਾਈਆਂ ਵਾਲਾ ਕਲਾਂ ਫਰੀਦਕੋਟ ਵਿਖੇ ਆਪੋ ਆਪਣੇ ਮਰੀਜ਼ਾਂ ਦੀਆਂ ਰਿਪੋਰਟਾਂ ਲੈ ਕੇ ਸਾਡੇ ਨਾਲ ਸੰਪਰਕ ਕਰਨ। ਉਹਨਾਂ ਨੂੰ ਉਸ ਦਿਨ ਜਿਹੜੀ ਕੈਂਸਰ ਦੀ ਦਵਾਈ ਆ ਬਿਨਾਂ ਕਿਸੇ ਪੈਸਿਆਂ ਤੋਂ ਫ੍ਰੀ ਦਿੱਤੀ ਜਾਊਗੀ। ਤੇ ਮੇਰੀ ਬੇਨਤੀ ਆ ਵੀ ਜਿਹੜੇ ਸਾਡੇ ਵੀਰ ਭੈਣ ਭਰਾ ਇਸ ਬਿਮਾਰੀ ਤੋਂ ਪੀੜਤ ਹੈਗੇ ਆ, ਕੈਂਸਰ ਦੀ ਬਿਮਾਰੀ ਤੋਂ, ਜਿੰਨੀ ਮਰਜ਼ੀ ਬਿਮਾਰੀ ਆ, ਕੀਮੋ ਲੱਗੀ ਆ, ਰੇਡੀਏਸ਼ਨ ਲੱਗੀ ਆ, ਆਪਰੇਸ਼ਨ ਹੋਇਆ ਚਾਹੇ ਨਹੀਂ ਹੋਇਆ, ਮੇਰੀ ਇੱਕ ਹੀ ਬੇਨਤੀ ਆ, ਜਿੱਦਾਂ ਅਸੀਂ ਪਹਿਲਾਂ ਵੀ ਦੱਸਦੇ ਹੁੰਦੇ ਆ ਕਿ ਮਰੀਜ਼ ਪਾਣੀ ਪੀਂਦਾ ਹੋਣਾ ਚਾਹੀਦਾ। ਤੁਸੀਂ ਉਸ ਦੀਆਂ ਰਿਪੋਰਟਾਂ ਲੈ ਕੇ ਸਾਡੇ ਤੋਂ ਦਵਾਈ ਲੈ ਕੇ ਜਾਓ। 20 ਤੋਂ 25 ਦਿਨਾਂ ਦੇ ਵਿੱਚ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ। ਜਿੱਦਾਂ ਪਹਿਲਾਂ ਤੁਸੀਂ ਸਾਡੀਆਂ ਵੀਡੀਓ ਦੇਖ ਰਹੇ ਆ, ਸੋਸ਼ਲ ਮੀਡੀਆ ਤੇ ਚੱਲਦੀਆਂ, ਸਾਡੇ ਮਰੀਜ਼ ਬੋਲਦੇ ਆ, ਜਿਹੜੇ ਠੀਕ ਹੋਏ ਆ, ਉਹਨਾਂ ਦੇ ਮੋਬਾਈਲ ਨੰਬਰ ਵੀ ਹੁੰਦੇ ਆ ਸੋਸ਼ਲ ਮੀਡੀਆ ਤੇ, ਅਸੀਂ ਸੰਪਰਕ ਵੀ ਕਰ ਸਕਦੇ ਆ। ਬਟ ਜਿਹੜਾ ਇਹ ਦਿਨ ਆ 27 ਤਰੀਕ ਨੂੰ ਅਸੀਂ ਚੁਣਿਆ, ਕਿਉਂਕਿ ਉਸ ਦਿਨ ਬਾਬਾ ਜੀ ਦਾ ਪ੍ਰਕਾਸ਼ ਪੁਰਬ ਆ, ਗੁਰਪੁਰਬ ਆ ਬਾਬਾ ਦੀਪ ਸਿੰਘ ਜੀ ਦਾ। ਤੇ ਬੇਨਤੀ ਆ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜਿੰਨੇ ਵੀ ਸਾਡੇ ਚੈਨਲਾਂ ਤੇ ਵੀਡੀਓ ਚੱਲਦੀ ਆ, ਤਾਂ ਜੋ ਤੁਹਾਡਾ ਮੈਸੇਜ ਹਰੇਕ ਪਿੰਡ ਤੱਕ, ਹਰੇਕ ਸ਼ਹਿਰ ਤੱਕ ਪਹੁੰਚੇ। ਜਿਹੜੇ ਸਾਡੇ ਵੀਰ ਭੈਣ ਭਰਾ ਇਸ ਬਿਮਾਰੀ ਨਾਲ ਪੀੜਤ ਆ, ਉਹ ਵੱਧ ਤੋਂ ਵੱਧ ਇਸ ਦਵਾਈ ਦਾ ਲਾਹਾ ਲੈਣ ਜੀ।
ਕਿਸ ਤਰ੍ਹਾਂ ਦੇ ਜਿਹੜੇ ਕਿ ਇਲਾਜ ਕਰੀਏ ਤਾਂ ਆਪਾਂ ਗੱਲ ਕਰੀਏ ਕੈਂਸਰ, ਕਈ ਤਰ੍ਹਾਂ ਦੇ ਕੈਂਸਰ ਹੈ, ਕਿਹੜੇ ਕਿਹੜੇ ਕੈਂਸਰ ਦਾ ਤੁਸੀਂ ਜਿਹੜੀ ਦਵਾਈ ਦਿੰਦੇ ਹੋ ਇਹਦੇ ਵਿੱਚ?
ਹਾਂਜੀ ਬਾਈ ਜੀ, ਜਿਹੜੀ ਆਪਾਂ ਕੈਂਸਰ ਦੀ ਦਵਾਈ ਦਿੰਨੇ ਆ, ਮੈਂ ਪਹਿਲਾਂ ਵੀ ਦੱਸਿਆ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੈਂਸਰ ਆ, ਕੋਈ ਵੀ ਕੈਂਸਰ ਆ, ਜਿੱਦਾਂ ਅੱਜ ਤੱਕ ਜੇ ਆਪਾਂ ਦੇਖੀਏ ਇਹ ਜਿਹੜਾ ਸਮਾਂ ਹੈਗਾ, ਨੌਜਵਾਨ ਮੁੰਡੇ ਕੁੜੀਆਂ ਨੂੰ ਬਲੱਡ ਕੈਂਸਰ ਬਹੁਤ ਜ਼ਿਆਦਾ ਹੋ ਰਿਹਾ, ਲਿਵਰ ਕੈਂਸਰ ਬਹੁਤ ਹੋ ਰਿਹਾ, ਲੇਡੀਜ਼ ਨੂੰ ਚੈਸਟ ਦਾ ਤੇ ਯੂਟਰਸ ਦਾ ਕੈਂਸਰ ਬਹੁਤ ਹੋ ਰਿਹਾ। ਮੇਰੇ ਕਹਿਣ ਦਾ ਭਾਵ ਆ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ, ਚਾਹੇ ਕੋਈ ਮੁੰਡਾ ਚਾਹੇ ਕੋਈ ਕੁੜੀ ਆ, ਲੇਡੀਜ਼, ਬਜ਼ੁਰਗ, ਨੌਜਵਾਨ, ਕੋਈ ਵੀ ਆ, ਚਾਹੇ ਬੱਚਾ ਹੈਗਾ 1.5-2 ਸਾਲ ਤੋਂ ਉੱਪਰ, ਤੁਸੀਂ ਉਸ ਦੀਆਂ ਰਿਪੋਰਟਸ ਲੈ ਕੇ ਸਾਡੇ ਨਾਲ ਮਿਲ ਕੇ ਉਹਦੀ ਦਵਾਈ ਲਿਜਾ ਸਕਦੇ ਆ। 15-20 ਦਿਨ, ਹੱਦ 25 ਦਿਨ ਦੇ ਵਿੱਚ ਉਹਨਾਂ ਨੂੰ ਗਰੰਟੀ ਨਾਲ ਰਿਜ਼ਲਟ ਮਿਲੂਗਾ, ਕਿਉਂਕਿ ਆਪਾਂ ਉਸ ਦਿਨ ਸੇਵਾ ਕਰਨੀ ਹੈ ਇਹ।
ਵੈਦ ਜੀ, ਇਹ ਸਿਰਫ ਜਿਹੜੇ ਪਹਿਲੀ ਵਾਰ ਆਉਣਗੇ ਉਹਨਾਂ ਨੂੰ ਫ੍ਰੀ ਹੈ ਜਾਂ ਜਿਹੜੇ ਪਹਿਲਾਂ ਰੈਗੂਲਰ ਲੈ ਕੇ ਜਾ ਰਹੇ ਉਹਨਾਂ ਨੂੰ ਫ੍ਰੀ ਹੈ?
ਨਹੀਂ ਜੀ, ਇਹ ਕਿਰਾਂ ਆਪਾਂ ਜਿਹੜਾ ਇਹੀ ਫੈਸਲਾ ਕੀਤਾ ਕਿ ਆਪਾਂ ਜਿਹੜੇ ਨਵੇਂ ਮਰੀਜ਼ ਪਹਿਲੀ ਵਾਰੀ ਆਉਣੇ ਆ, ਕਿਉਂਕਿ ਪਹਿਲਾਂ ਵਾਲੇ ਮਰੀਜ਼ਾਂ ਦੀ ਦਵਾਈ ਚੱਲ ਰਹੀ ਹੈ, ਕਿਉਂਕਿ ਨਵੇਂ ਤਾਂ ਕਹਿ ਰਹੇ ਆ ਕਿਉਂਕਿ ਉਹ ਸਾਡੇ ਨਾਲ ਪਹਿਲਾਂ ਫੋਨ ਤੇ ਸੰਪਰਕ ਕਰਦੇ ਸੀ। ਅੱਜ ਕੱਲ੍ਹ ਹਰੇਕ ਬੰਦੇ ਦੇ ਦਿਲ ਦੇ ਵਿੱਚ ਇੱਕ ਡਾਊਟ ਹੁੰਦਾ। ਲੋਕਾਂ ਨੇ ਕੁਛ ਸਾਡੇ ਸਤਿਕਾਰਯੋਗ ਵੱਡੇ ਸਾਡੇ ਡਾਕਟਰ ਸਾਹਿਬਾਨਾਂ ਨੇ ਇੱਕ ਉਹਨਾਂ ਮਰੀਜ਼ਾਂ ਦੇ ਨਾਲ ਦਿਲ ਦੇ ਵਿੱਚ ਇੱਕ ਡਰ ਪੈਦਾ ਕਰਤਾ ਕਿ ਆਯੁਰਵੈਦ ਦਵਾਈ ਖਾਓਗੇ ਜੇ ਤੁਸੀਂ ਤਾਂ ਤੁਹਾਡੇ ਪੇਸ਼ੈਂਟ ਦਾ ਨੁਕਸਾਨ ਹੋਊਗਾ। ਆਪਾਂ ਪਿੰਡਾਂ 'ਚ ਦੇਖਦੇ ਹੁੰਦੇ ਸੀ ਕਿ ਪਹਿਲਾਂ ਸਾਡੇ ਪਿੰਡਾਂ ਦੇ ਵਿੱਚ ਵੈਦ ਤੇ ਹਕੀਮ ਹੁੰਦੇ ਸੀ। ਤੁਸੀਂ ਇਹ ਦੇਖੋ, ਆਯੁਰਵੈਦ ਪਹਿਲਾਂ ਆਇਆ ਜਾਂ ਐਲੋਪੈਥੀ ਪਹਿਲਾਂ ਆਇਆ? ਮੈਂ ਇੱਕ ਹੀ ਗੱਲ ਕਹਿਣਾ ਹੁੰਨਾ, ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਜ਼ਰੀਏ ਵੀ ਇਹ ਗੱਲ ਕਹਿ ਰਿਹਾ, ਸਾਡੀ ਦਵਾਈ ਖਾਣ ਤੋਂ ਪਹਿਲਾਂ ਤੁਸੀਂ ਕਿਸੇ ਵੀ ਲੈਬ ਦੇ ਵਿੱਚ ਉਹਨੂੰ ਟੈਸਟਡ ਕਰਵਾ ਸਕਦੇ ਆ। ਉਹਦੇ 'ਚ ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਡਰੱਗ ਜੇ ਕੋਈ ਸਾਬਤ ਕਰਦੇ ਤਾਂ ਉਹਨੂੰ ਆਪਾਂ ਨਾਮ ਵੀ ਦੇਵਾਂਗੇ। ਤੇ ਬੇਨਤੀ ਆ ਵੀ ਜਿਹੜੇ ਪਹਿਲੀ ਵਾਰੀ ਮਰੀਜ਼ਾਂ ਨੇ ਆਉਣਾ, ਉਹਨਾਂ ਨੂੰ ਇਸ ਦਿਨ ਦਵਾਈ 9 ਤੋਂ ਲੈ ਕੇ 3 ਵਜੇ ਤੱਕ ਫ੍ਰੀ ਦਿੱਤੀ ਜਾਊਗੀ।
ਕਿੱਥੇ ਸੰਪਰਕ ਕਰਨ ਤੁਹਾਡੇ ਨਾਲ?
ਸਾਡਾ ਜਿਹੜਾ ਨੰਬਰ ਹੈਗਾ, ਸੰਪਰਕ ਨੰਬਰ ਮੈਂ ਬੋਲ ਦਿੰਨਾ, ਜੇ ਕਿਸੇ ਨੂੰ ਐਡਰੈਸ ਨਹੀਂ ਸਮਝ ਆਉਂਦਾ ਉਹ ਸਾਡੇ ਇਸ ਨੰਬਰ ਤੇ WhatsApp ਤੇ ਮੈਸੇਜ ਵੀ ਕਰ ਸਕਦੇ ਆ, ਅਸੀਂ ਉਹਨਾਂ ਨੂੰ ਲੋਕੇਸ਼ਨ ਭੇਜ ਦਾਂਗੇ। ਮੈਂ ਨੰਬਰ ਰਿਪੀਟ ਕਰਦਾ, ਸਾਰੇ ਵੀਰ ਭੈਣ ਭਰਾ ਨੋਟ ਕਰ ਲਿਓ ਜੋ, 77101 07174, 7710107174।
ਹਰਪ੍ਰੀਤ ਜੀ, ਉਸ ਦਿਨ ਇਕੱਲੀ ਕੈਂਸਰ ਦੀ ਦਵਾਈ ਦਿੱਤੀ ਨਹੀਂ ਕਿ ਕੋਈ ਹੋਰ ਪੇਸ਼ੈਂਟ ਆਉਂਦੇ ਆ ਉਹਨਾਂ ਨਾਲ ਵੀ ਕੋਈ ਹੈ? ਹੈਗਾ?
ਨਹੀਂ, ਦੇਖੋ, ਜਿਹੜਾ ਫਿਲਹਾਲ ਆਪਾਂ ਇੱਕ ਦਿਨ ਵਾਸਤੇ ਜਿਹੜਾ ਸੇਵਾ ਕਰਨੀ ਆ, ਜਿਹੜਾ ਦਵਾਈ ਦਾ ਲੰਗਰ ਲਾ ਰਹੇ ਆ, ਆਪਾਂ ਸਿਰਫ ਓਨਲੀ ਕੈਂਸਰ ਦੀ ਦਵਾਈ ਦਾ ਲੰਗਰ ਲਾ ਰਹੇ ਆ ਫਿਲਹਾਲ। ਉਦੋਂ ਬਾਅਦ ਜਿੱਦਾਂ ਜਿੱਦਾਂ ਸਮਾਂ ਹਨਾ, ਅੱਗੇ ਦਿਨ ਤਿਉਹਾਰ ਹੋਰ ਵੀ ਬਹੁਤ ਆਉਂਦੇ ਆ ਗੁਰੂ ਸਾਹਿਬਾਨਾਂ ਦੇ, ਆਪਾਂ ਹਰ ਵਾਰੀ ਕੁਛ ਇੱਕ ਵੱਖਰਾ ਕਰਨਾ ਵੀ ਹਰੇਕ ਵਾਰੀ ਕੋਈ ਵੱਖਰੀ ਬਿਮਾਰੀ ਦਾ ਆਪਾਂ ਜਿਹੜਾ ਲੰਗਰ ਲਾਇਆ ਕਰਨਾ, ਜਿਹੜੀ ਦਵਾਈ ਦੇਣੀ ਆਪਾਂ ਬਿਮਾਰੀ ਤੇ ਰਿਗਾਰਡਿੰਗ, ਉਹ ਹਰ ਵਾਰੀ ਆਪਾਂ ਕੁਛ ਵੱਖਰਾ ਕਰਿਆ ਕਰਾਂਗੇ। ਬਾਕੀ ਤੁਹਾਡੇ ਸਾਰੇ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ ਹਰ ਵਾਰੀ ਆਪਾਂ ਚਾਨਣਾ ਪਾਇਆ ਕਰਾਂਗੇ ਇਸ ਚੀਜ਼ ਤੇ।
ਇਹ ਕਿੰਨਾ ਚਿਰ ਮੈਂ ਦਵਾਈ ਜਿਹੜੀ ਮੈਂ ਮਰੀਜ਼ ਨੂੰ ਖਾਣੀ ਪੈਂਦੀ ਹੈ?
ਦੇਖੋ ਜੀ, ਜਿਹੜਾ ਸਭ ਤੋਂ ਪਹਿਲੀ ਗੱਲ ਵੀਰ ਜੀ, ਜਿਹੜਾ ਤੁਸੀਂ ਸਵਾਲ ਕੀਤਾ ਬਹੁਤ ਵਧੀਆ। ਕਈ ਸਾਡੇ ਵੀਰ ਭੈਣ ਭਰਾ ਪੁੱਛਦੇ ਆ ਕਿ ਕੈਂਸਰ ਦੀ ਜਿਹੜੀ ਬਿਮਾਰੀ ਆ ਉਹ ਸ਼ਾਇਦ ਇੱਕ ਮਹੀਨੇ 'ਚ ਖਤਮ ਹੋ ਜੂਗੀ। ਉਹ ਕੀ ਹੁੰਦਾ, ਕਈ ਲੋਕਾਂ ਦੇ ਦਿਲ ਦੇ ਵਿੱਚ ਡਰ ਹੀ ਇਹ ਹੁੰਦਾ ਕਿ ਅਸੀਂ ਦਵਾਈ ਖਾਵਾਂਗੇ ਸਾਨੂੰ ਰਿਜ਼ਲਟ ਮਿਲੂਗਾ ਜਾਂ ਅਸੀਂ ਪੈਸਾ ਨਾ ਵੇਸਟ ਕਰ ਦਈਏ। ਸਭ ਤੋਂ ਮੇਨ ਪੁਆਇੰਟ ਇਹ ਹੁੰਦਾ।
ਮੇਰੇ ਕਹਿਣ ਦਾ ਭਾਵ ਇਹ ਆ, ਮੈਂ ਪਹਿਲਾਂ ਹੀ ਵਿੱਚ ਬੋਲ ਚੁੱਕਿਆ ਕਿ 20 ਤੋਂ 25 ਦਿਨ ਚ ਮਰੀਜ਼ ਨੂੰ ਰਿਜ਼ਲਟ ਮਿਲੂਗਾ। ਸਭ ਤੋਂ ਪਹਿਲੀ ਇਹ ਗੱਲ ਹੈ, ਜਦੋਂ 20 ਤੋਂ 25 ਦਿਨ ਸਾਡੀ ਮਹੀਨੇ ਦੀ ਅਸੀਂ ਉਹਨੂੰ ਦਵਾਈ ਫ੍ਰੀ ਦੇਣੀ ਆ, ਜਦੋਂ ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਰਿਜ਼ਲਟ ਮਿਲਿਆ, ਫਿਰ ਤਾਂ ਉਹਨੂੰ ਆਟੋਮੈਟਿਕ ਅਸੀਂ ਉਹਨੂੰ ਦੱਸਾਂਗੇ ਵੀ ਤੁਸੀਂ ਆਹ ਟੈਸਟ ਵੀ ਕਰਵਾ ਕੇ ਦੇਖ ਸਕਦੇ ਆ, ਹਨਾ, ਇੱਕ ਮਹੀਨੇ ਦੇ ਵਿੱਚ। ਜਦੋਂ ਉਹਨਾਂ ਨੂੰ ਰਿਜ਼ਲਟ ਮਿਲ ਗਿਆ, ਪੋਜ਼ਿਟਿਵ ਉਹਨਾਂ ਨੂੰ ਫੀਲ ਹੋਣ ਲੱਗ ਗਿਆ, ਤਾਂ ਫਿਰ ਉਸ ਤੋਂ ਬਾਅਦ ਜਿਹੜੀ ਕੰਟੀਨਿਊ ਦਵਾਈ ਹੁੰਦੀ ਆ, ਸਾਲ ਡੇਢ ਸਾਲ ਖਾਣੀ ਪੈਂਦੀ ਹੈ ਜੀ। ਹਾਂਜੀ, ਓਕੇ ਜੀ, ਧੰਨਵਾਦ। ਠੀਕ।